ਹਾਂ, ਇਹ ਹੁਣੀ ਕਿ ਨਾ ਸਾਨੂੰ ਐਸਐਸ phagwara ਵੱਲੋਂ ਮੈਸੇਜ ਆਇਆ ਸੀ ਕਿ 416 ਦਾ ਬਾਈ ਡਾਊਨ ਲਾਈਨ ਦੇ ਉੱਪਰ ਇੱਕ ਲੇਡੀਜ਼ S75 feet ਤੋਂ ਵੀ ਇੱਦਾਂ ਦਾ ਕਰਕੇ ਐਕਸੀਡੈਂਟ ਹੋਇਆ, ਰਨ ਓਵਰ ਹੋ ਰਹੀ ਸੀ।
ਜੀ।
ਰਨ ਓਵਰ ਹੋਣ ਦੇ ਨਾਲ ਹੀ ਵੱਜਿਆ ਗੱਡੀ ਦੇ ਵਿੱਚ ਤੇ ਡੈਥ ਹੋ ਗਈ ਹੈ।
ਜੀ।
ਤੇ ਦੇਖ ਰਹੇ ਹਾਂ, ਹੁਣ ਪਤਾ ਕਰਦੇ ਹਾਂ, ਪਬਲਿਕ ਨੂੰ ਕਿਹਾ ਜਿਹੜੇ ਆ ਰਾਹਗੀਰ ਜਾ ਰਹੇ ਨੇ ਨੇੜੇ ਨੇੜੇ ਗੁਰਦੁਆਰਾ, ਅਨਾਉਂਸਮੈਂਟ ਕਰਵਾ ਰਹੇ ਹਾਂ ਮੁਹੱਲਿਆਂ ਦੇ ਵਿੱਚ ਜੇ ਪਤਾ ਲੱਗਦਾ ਕਿਸੇ ਦਾ। ਤੇ ਫਿਲਹਾਲ ਇਹਨੂੰ 72 ਘੰਟੇ ਵਾਸਤੇ ਆਪਾਂ ਮੋਰਚਰੀ civil_hospital phagwara ਰਖਾ ਰਹੇ ਹਾਂ।
ਸਰ, ਕੀ ਲੱਗ ਰਿਹਾ ਕਿ ਆਤਮ ਹੱਤਿਆ ਕੀਤੀ ਗਈ ਹੈ ਜਾਂ ਕੁਦਰਤੀ ਭਾਣਾ ਵਾਪਰਿਆ?
ਇਹ ਕੁਦਰਤੀ ਭਾਣਾ ਲੱਗਦਾ ਜੀ, ਆਤਮ ਹੱਤਿਆ ਵਾਲਾ ਕੋਈ ਸਿੰਪਟਮ ਨਹੀਂ ਦਿਖੇ, ਕਿਉਂਕਿ railway ਲਾਈਨ ਜਿਹੜਾ ਫਾਟਕ ਕ੍ਰਾਸ ਕਰਦੀ ਜਾ ਰਹੀ ਸੀ, ਫਾਟਕ ਕ੍ਰਾਸ ਦੇ ਵਿੱਚ ਹੀ ਕ੍ਰਾਸ ਕਰਦੇ ਕਰਦੇ ਇਹਨੂੰ ਗੱਡੀ ਨਹੀਂ ਦਿਖੀ, ਅਚਾਨਕ ਗੱਡੀ ਪੈ ਗਈ ਤੇ ਉਹਦੇ ਕਰਕੇ ਜਿਹੜਾ ਇਹਦਾ ਐਕਸੀਡੈਂਟ ਹੋਇਆ ਹੈਗਾ।
ਕਿੰਨੇ ਕੁ ਵਜੇ ਦਾ ਸਮਾਂ ਹੈ ਸਰ ਇਹ?
ਇਹ ਸਮਾਂ ਹੈਗਾ ਜੀ ਕੋਈ 10:30 ਵਜੇ, 11 ਕੁ ਵਜੇ ਦਾ ਟਾਈਮ ਆ।
ਤੁਸੀਂ ਮੌਕੇ ਵਾਰਦਾਤ ਤੋਂ ਕਿੰਨੇ ਸਮੇਂ ਬਾਅਦ ਪਹੁੰਚ ਗਏ ਸੀ?
ਅਸੀਂ ਨਾਲ ਹੀ ਜਦੋਂ ਸਾਨੂੰ ਮੈਸੇਜ ਆਇਆ, ਨਾਲ ਹੀ ਅਸੀਂ 5 ਮਿੰਟਾਂ ਦੇ ਵਿੱਚ ਹੀ ਪਹੁੰਚੇ ਇੱਥੇ।
ਜੀ।
ਤੇ ਦੇਖਿਆ ਅਸੀਂ ਜਦੋਂ ਆ ਕੇ ਜਦੋਂ ਦੇਖਿਆ ਤਾਂ ਇਹਦੀ ਕਾਫੀ ਹਾਲਤ ਜਿਹੜੀ ਹੈ ਬਹੁਤ ਕੁਚਲੀ ਹੋਈ ਸੀ, ਕਿਉਂਕਿ ਗੱਡੀ ਦੇ ਕ੍ਰਾਸ ਕਰਦੀ ਨੂੰ ਪਈ ਹੈ, ਗੱਡੀ ਕ੍ਰਾਸ ਕਰਦੀ ਨੂੰ ਗੱਡੀ ਪਈ ਹੈ। ਤੇ ਉਹਦੇ ਨਾਲ ਕਿਆ ਹੁੰਦਾ, ਜਦੋਂ ਗੱਡੀ ਕ੍ਰਾਸ ਕਰਦੀ ਨੂੰ ਪਏ, ਜੇ ਤਾਂ ਸੁਸਾਈਡ ਕਰਦੀ ਫਿਰ ਤਾਂ ਕਨਫਰਮ ਹੋ ਜਾਂਦਾ ਵੀ ਹਾਂ ਸੁਸਾਈਡ ਸੀ, ਫਿਰ ਤਾਂ ਪਤਾ ਲੱਗ ਜਾਂਦਾ, ਪਰ ਸੁਸਾਈਡ ਨਹੀਂ ਹੈ, ਇਹ ਰਨ ਓਵਰ ਹੋਈ ਹੋਈ ਹੈ।
ਸਰ, ਕੋਈ ਸ਼ਨਾਖਤ ਵਗੈਰਾ ਵੀ ਹੋਈ ਹੈ ਤੇ ਕੋਈ?
ਨਹੀਂ, ਅਭੀ ਸ਼ਨਾਖਤ ਨਹੀਂ ਜੀ ਹੋਈ, ਸ਼ਨਾਖਤ ਵਾਸਤੇ ਤਾਂ ਉਪਰਾਲੇ ਚੱਲ ਰਹੇ ਨੇ।
ਕੁਛ ਇਸ ਪਾਸੇ ਮਿਲਿਆ ਨਹੀਂ ਕੁਛ ਆਸ-ਪਾਸ ਬੋਡੀ ਲੱਗੇ?
ਨਹੀਂ, ਅਜੇ ਕੁਛ ਨਹੀਂ ਮਿਲਿਆ, ਕੋਈ ਇਹਦੀ ਆਇਡੈਂਟੀ ਪ੍ਰੂਫ ਨਹੀਂ ਮਿਲਿਆ ਕੋਈ ਇਹਦੇ ਕੋਲੋਂ, ਠੀਕ ਹੈ ਨਾ।
ਜੀ।
ਤੇ ਨੇੜੇ ਢਾਬੇ ਤੇ ਲਵਲੀ ਯੂਨੀਵਰਸਿਟੀ ਦੇ ਨਾਲ ਨਾਲ ਸਾਰਿਆਂ ਨੂੰ ਸਪਰੋਲ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸ ਕਰਾਵਾਂਗੇ, ਠੀਕ ਹੈ ਨਾ। ਫਿਲਹਾਲ ਇਹਨੂੰ ਅਸੀਂ 72 ਘੰਟੇ ਲਈ ਸ਼ਨਾਖਤ ਲਈ civil_hospital ਦੀ ਏਸੀ ਮੋਰਚਰੀ ਵਿੱਚ ਰਖਾ ਰਹੇ ਹਾਂ।
ਸਰ, ਇਸ ਬਾਬਤ ਤੁਹਾਨੂੰ ਅਗਰ ਸੰਪਰਕ ਕਿਸੇ ਨੇ ਕਰਨਾ ਹੋਵੇ ਤਾਂ ਕਿਸ ਨੰਬਰ ਤੇ ਕੀਤਾ ਜਾ ਸਕਦਾ?
ਹਾਂ, ਮੈਂ ਚੌਂਕੀ ਇੰਚਾਰਜ GRP Phagwara ਤੇ ਨੰਬਰ ਮੇਰਾ ਹੈਗਾ 9417873298।
ਜੀ।
ਤੇ GRP ਚੌਂਕੀ ਹੈਗੀ phagwara railway station 'ਤੇ, ਉੱਥੇ ਆ ਕੇ ਮਿਲ ਸਕਦੇ ਨੇ ਜਿਹਦਾ ਵੀ ਕੋਈ ਵਾਰਸ ਹੈਗਾ।